ਤੇ ਉਹ ਨਾ ਇੱਥੇ ਮੈਂ ਖੋਥੜਾਂ ਜਾਂਦਾ ਪਿਆ ਤਾਂ ਉੱਧਰਲੇ ਬਾਹਰਲੇ ਪਾਸੇ ਨਾ ਨਸ਼ੇੜੀ ਜਿਹੇ ਟਾਈਪ ਦੇ ਬੰਦੇ ਆ, ਉਹ ਪੈ ਗਏ ਮੈਨੂੰ।
ਕਿੰਨੇ ਵਿਅਕਤੀ ਸੀਗੇ?
4-5 ਜਣੇ ਸੀ ਭਾਜੀ।
ਕਾਹਦੇ ਉੱਪਰ ਹਮਲਾ ਕੀਤਾ, ਕਿਸ ਚੀਜ਼ ਨਾਲ?
ਮੇਰੇ ਦੇ ਨਾਲ ਨਾ ਪਹਿਲਾਂ ਰਾਡਾਂ ਰੂਡਾਂ ਜਿਹੀਆਂ ਲੈ ਕੇ ਉਹਨਾਂ ਦੇ ਕੋਲ ਸੀਗੀਆਂ ਰਾਡਾਂ ਰੂਡਾਂ, ਉਹ ਪੈ ਕੇ ਮਾਰਨ ਲੱਗ ਗਏ ਮੇਰੇ ਉਹ।
ਹੂੰ।
ਤਾਂ ਮੇਰੇ ਆਹ ਗੁੱਟ ਦੇ ਉੱਤੇ ਸੱਟ ਸੁੱਟ ਲੱਗੀ ਆ। ਮੈਂ ਉਹ ਤੋਂ ਬੜੀ ਮੁਸ਼ਕਿਲ ਆਪਣੀ ਜਾਨ ਜੂਨ ਬਚਾ ਕੇ ਨਾ ਮੈਂ ਮੇਲੀ ਪਿੰਡ ਦੇ ਵਿੱਚ ਦੌੜ ਗਿਆ।
ਹੂੰ।
ਉੱਥੇ ਜਾ ਕੇ ਇੱਕ ਬਾਥਰੂਮ ਜਿਹਾ ਸੀਗਾ ਕਿਸੇ ਦਾ, ਬਾਥਰੂਮ 'ਚ ਮੈਂ ਲੁੱਕ ਗਿਆ।
ਹੂੰ।
ਮੈਂ ਆਪਣੇ ਮੁੰਡੇ ਯਾਰ ਦੋਸਤ ਨੂੰ ਲੋਕੇਸ਼ਨ ਸੈਂਡ ਕੀਤੀ, ਉਹ ਮੈਨੂੰ ਉੱਥੋਂ ਕੱਢ ਕੇ ਲਿਆਇਆ ਉਹ। ਪੁਲਿਸ ਦੇ ਧਿਆਨ ਜੀ, ਮੈਂ ਤਾਂ ਆਪਣੀ ਜਾਨ ਬਚਾ ਕੇ ਭੌੜਾ ਜੀ। ਉਹ ਕਹਿੰਦੇ ਦਾਤ ਦੋ ਤੋਂ ਕਹਿੰਦੇ ਦਾਤ, ਲੋਕ ਰੌਲਾ ਪਾਉਣ ਲੱਗ ਪਏ, ਕਹਿੰਦੇ ਦਾਤ ਚੱਕੋ ਦਾਤ। ਉਹਨਾਂ ਨੇ ਦਾਤ ਲਕੋਏ ਹੋਏ ਸੀ ਉੱਥੇ।
ਹੂੰ।
ਜਦੋਂ ਦਾਤ ਲਕੋਇਆ, ਮੇਰਾ ਖੇਤਾਂ 'ਚ ਆਹ ਦੇਖੋ ਕਿਸੇ ਛੱਪੜ ਛੁੱਪੜ 'ਚੋਂ ਮੇਰਾ ਬੂਟ ਦੇਖੋ, ਮੈਂ ਛੱਪੜ 'ਚ ਦੌੜਦਾ ਕਿਸੇ ਦੇ ਘਰ ਵੜਿਆ। ਉੱਥੇ ਬਾਹਰ ਬਾਥਰੂਮ ਜਿਹਾ ਸੀ, ਗਲੀ 'ਚ ਬਾਹਰ ਬਾਹਰ ਬਾਥਰੂਮ ਹੈ। ਮੈਂ ਬਾਥਰੂਮ 'ਚ ਵੜ ਕੇ ਕੁੰਡੀ।
ਕਿਸ ਚੀਜ਼?
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਨਜ਼ਦੀਕ ਪੈਂਦੇ ਪਿੰਡ ਖੋਥੜਾ ਵਿੱਚ ਇੱਕ ਨੌਜਵਾਨ ਉੱਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਤੇ ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਫਗਵਾੜਾ ਵਿੱਚ ਦਾਖਲ ਕਰਵਾਇਆ ਗਿਆ ਤੇ ਜਿੱਥੇ ਉਸ ਦੀ ਪਹਿਚਾਣ ਨਵਦੀਪ ਸਿੰਘ ਵਾਸੀ ਸ਼ਹੀਦ ਊਧਮ ਸਿੰਘ ਨਗਰ ਫਗਵਾੜਾ ਵਜੋਂ ਹੋਈ ਹੈ। ਤੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਨਵਦੀਪ ਸਿੰਘ ਨੇ ਦੱਸਿਆ ਕਿ ਉਹ ਆਪਣੇ ਦੋਸਤ ਨੂੰ ਮਿਲਣ ਲਈ ਖੋਥੜਾ ਪਿੰਡ ਜਾ ਰਹੇ ਸੀ, ਜਦੋਂ ਰਸਤੇ ਦੇ ਵਿੱਚ ਕੁਝ ਅਣਪਛਾਤੇ ਨੌਜਵਾਨਾਂ ਨੇ ਉਸ ਉੱਤੇ ਹਮਲਾ ਕਰ ਦਿੱਤਾ ਤੇ ਨਵਦੀਪ ਦੇ ਕਹਿਣ ਮੁਤਾਬਿਕ ਕਰੀਬ 4 ਤੋਂ 5 ਵਿਅਕਤੀਆਂ ਨੇ ਉਸ ਉੱਤੇ ਹਮਲਾ ਕੀਤਾ, ਜਿਸ ਦੌਰਾਨ ਉਸਨੇ ਭੱਜ ਕੇ ਮੇਲੀ ਪਿੰਡ ਵਿੱਚ ਬਣੇ ਕਿਸੇ ਬਾਥਰੂਮ ਵਿੱਚ ਲੁੱਕ ਕੇ ਆਪਣੀ ਜਾਨ ਬਚਾਈ ਤੇ ਹਸਪਤਾਲ ਵਿੱਚ ਜੇਰੇ ਇਲਾਜ ਪੀੜਤ ਨੇ ਇਨਸਾਫ ਦੀ ਮੰਗ ਕੀਤੀ ਹੈ। ਤੇ ਉਧਰ ਸਿਵਲ ਹਸਪਤਾਲ ਵਿੱਚ ਡਿਊਟੀ ਤੇ ਮੌਜੂਦ ਡਾਕਟਰ ਨੇ ਦੱਸਿਆ ਕਿ ਲੜਾਈ ਝਗੜੇ ਦੇ ਮਾਮਲੇ ਵਿੱਚ ਇੱਕ ਨੌਜਵਾਨ ਨੂੰ ਇਲਾਜ ਦੇ ਲਈ ਲਿਆਂਦਾ ਗਿਆ ਸੀ, ਜਿਸ ਦੀ ਪਹਿਚਾਣ ਨਵਦੀਪ ਸਿੰਘ ਵਜੋਂ ਹੋਈ ਹੈ। ਡਾਕਟਰ ਨੇ ਦੱਸਿਆ ਕਿ ਘਟਨਾ ਦੂਜੇ ਜ਼ਿਲ੍ਹੇ ਦੀ ਹੋਣ ਕਰਕੇ ਮਰੀਜ਼ ਨੂੰ ਪ੍ਰਾਇਮਰੀ ਇਲਾਜ ਦੇ ਕੇ ਬੰਗਿਆ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ ਤੇ ਇਸ ਘਟਨਾ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈ ਰਿਹਾ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਂ ਹੈਗਾ ਭਾਜੀ ਨਵੀਂ ਨਵਦੀਪ ਸਿੰਘ।
ਹਾਂਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਸਾਰਾ?
ਜੀ ਮੈਂ ਨਾ ਇੱਕ ਮੇਰਾ ਖੋਥੜਾ ਮੁੰਡਾ ਸੀਗਾ ਯਾਰ ਦੋਸਤ, ਮੈਂ ਉਹਨੂੰ ਮਿਲਣ ਲਈ ਚੱਲਿਆ ਸੀਗਾ ਅਤੇ ਹੈ ਨਾ ਸਾਡਾ ਪ੍ਰੋਪਰਟੀ ਦਾ ਜਿੱਦਾਂ ਕੰਮ ਕਾਰ ਕਰਦੇ ਹਾਂ, ਜਿੱਦਾਂ ਉਹਨਾਂ ਕੋਲ ਮਿਲਣ ਚੱਲਿਆ, ਮੇਰਾ ਯਾਰ ਦੋਸਤ ਹੀ ਹੈਗਾ ਪੁਰਾਣਾ ਉਹ।
ਹੂੰ।
ਤੇ ਉਹ ਨਾ ਇੱਥੇ ਮੈਂ ਖੋਥੜਾਂ ਜਾਂਦਾ ਪਿਆ ਤਾਂ ਉੱਧਰਲੇ ਬਾਹਰਲੇ ਪਾਸੇ ਨਾ ਨਸ਼ੇੜੀ ਜਿਹੇ ਟਾਈਪ ਦੇ ਬੰਦੇ ਆ, ਉਹ ਪੈ ਗਏ ਮੈਨੂੰ।
ਹੂੰ। ਕਿੰਨੇ ਵਿਅਕਤੀ ਸੀਗੇ?
4-5 ਜਣੇ ਸੀ ਭਾਜੀ।
ਕੀ ਕਾਹਦੇ ਉੱਪਰ ਹਮਲਾ ਕੀਤਾ, ਕਿਸ ਚੀਜ਼ ਨਾਲ?
ਮੇਰੇ ਦੇ ਨਾਲ ਨਾ ਪਹਿਲਾਂ ਰਾਡਾਂ ਰੂਡਾਂ ਜਿਹੀਆਂ ਲੈ ਕੇ ਉਹਨਾਂ ਦੇ ਕੋਲ ਸੀਗੀਆਂ ਰਾਡਾਂ ਰੂਡਾਂ, ਉਹ ਪੈ ਕੇ ਮਾਰਨ ਲੱਗ ਗਏ ਮੇਰੇ ਉਹ।
ਹੂੰ।
ਤਾਂ ਮੇਰੇ ਆਹ ਗੁੱਟ ਦੇ ਉੱਤੇ ਸੱਟ ਸੁੱਟ ਲੱਗੀ ਆ। ਮੈਂ ਉਹ ਤੋਂ ਬੜੀ ਮੁਸ਼ਕਿਲ ਆਪਣੀ ਜਾਨ ਜੂਨ ਬਚਾ ਕੇ ਨਾ ਮੈਂ ਮੇਲੀ ਪਿੰਡ ਦੇ ਵਿੱਚ ਦੌੜ ਗਿਆ।
ਹੂੰ।
ਉੱਥੇ ਜਾ ਕੇ ਇੱਕ ਬਾਥਰੂਮ ਜਿਹਾ ਸੀਗਾ ਕਿਸੇ ਦਾ, ਬਾਥਰੂਮ 'ਚ ਮੈਂ ਲੁੱਕ ਗਿਆ।
ਹੂੰ।
ਮੈਂ ਆਪਣੇ ਮੁੰਡੇ ਯਾਰ ਦੋਸਤ ਨੂੰ ਲੋਕੇਸ਼ਨ ਸੈਂਡ ਕੀਤੀ, ਉਹ ਮੈਨੂੰ ਉੱਥੋਂ ਕੱਢ ਕੇ ਲਿਆਇਆ ਉਹ।
ਹੂੰ।
ਅਤੇ ਫਿਰ ਮੈਂ ਇੱਥੇ ਆਇਆ ਹੁਣ ਸਿੱਧਾ। ਮੇਰਾ ਮੋਟਰਸਾਈਕਲ ਖੋਹ ਲਿਆ ਉਹਨਾਂ ਨੇ।
ਹੂੰ।
ਮੋਟਰਸਾਈਕਲ 'ਤੇ ਮੈਂ ਸੀਗਾ, ਮੇਰਾ ਮੋਟਰਸਾਈਕਲ ਖੋਹ ਲਿਆ ਉਹਨਾਂ ਨੇ।
ਮੋਟਰਸਾਈਕਲ ਨੰਬਰ ਵਗੈਰਾ?
ਹਾਂ, ਮੋਟਰਸਾਈਕਲ ਦਾ ਨੰਬਰ ਹੈਗਾ ਜੀ PB 4827 ਆ ਪਿੱਛੇ।
ਕਿੰਨੇ ਕੁ ਵਜੇ ਹੋਇਆ ਇਹ?
ਇਹ ਭਾਅ ਜੀ ਇਹ ਕਿੰਨਾ ਟਾਈਮ ਹੋਇਆ ਹੁਣ?
ਆਈਡੀਆ?
ਆਈਡੀਆ ਜੀ ਇਹ ਹੋਣੀ ਹੈ ਗੱਲ, ਇਹ 7 ਕੁ ਵਜੇ ਦੇ ਨੇੜੇ ਤੇੜੇ ਦੀ ਗੱਲ ਹੈ ਜੀ।
ਪੁਲਿਸ ਦੇ ਧਿਆਨ 'ਚ ਮਾਮਲਾ ਲਿਆਂਦਾ ਹੈ?
ਪੁਲਿਸ ਦੇ ਧਿਆਨ ਜੀ, ਮੈਂ ਤਾਂ ਆਪਣੀ ਜਾਨ ਬਚਾ ਕੇ ਭੌੜਿਆ ਜੀ। ਉਹ ਕਹਿੰਦੇ ਦਾਤ ਦੂਤ, ਉਹ ਕਹਿੰਦੇ ਦਾਤ, ਲੋਕ ਰੌਲਾ ਪਾਉਣ ਲੱਗ ਪਏ, ਕਹਿੰਦੇ ਦਾਤ ਚੱਕੋ ਦਾਤ। ਉਹਨਾਂ ਨੇ ਦਾਤ ਲਕੋਏ ਹੋਏ ਸੀ ਉੱਥੇ।
ਹੂੰ।
ਜਦੋਂ ਦਾਤ ਲਕੋਇਆ, ਮੇਰਾ ਖੇਤਾਂ 'ਚ ਆਹ ਦੇਖੋ ਕਿਸੇ ਛੱਪੜ ਛੁੱਪੜ 'ਚੋਂ ਮੇਰਾ ਬੂਟ ਦੇਖੋ, ਮੈਂ ਛੱਪੜ 'ਚੋਂ ਦੌੜਦਾ ਕਿਸੇ ਦੇ ਘਰ ਵੜਿਆ। ਉੱਥੇ ਬਾਹਰ ਬਾਥਰੂਮ ਜਿਹਾ ਸੀ, ਗਲੀ 'ਚ ਬਾਹਰ ਬਾਹਰ ਬਾਥਰੂਮ ਹੈ। ਮੈਂ ਬਾਥਰੂਮ 'ਚ ਵੜ ਕੇ ਕੁੰਡੀ ਲਾਈ ਹੈ ਲੋਹੇ ਦੀ।
ਕਿਸ ਚੀਜ਼, ਕਿਹੜੀ ਕਿਹੜੀ ਚੀਜ਼ ਨਾਲ ਆਏ ਉਹ, ਮਤਲਬ ਕਿ ਕਾਹਤੇ ਆਏ ਸੀ, ਕੋਈ ਪਤਾ?
ਉਹ ਉੱਦਾਂ ਕਿਤੇ ਹਨੇਰੇ ਜਿਹੇ 'ਚ ਖੜ੍ਹੇ ਸੀਗੇ, ਹਨੇਰੇ 'ਚ ਖੜ੍ਹੇ ਸੀ, ਮੈਨੂੰ ਪੈ ਗਏ ਉਹ ਇਕੱਠੇ ਹੋ ਕੇ।
ਕੋਈ ਪਹਿਚਾਣ 'ਚ ਹੈ ਵਿਅਕਤੀ?
ਪਹਿਚਾਣ 'ਚ ਮੇਰੀ ਨਾ ਇੱਕ ਵਿਅਕਤੀ ਮੈਂ ਪਹਿਚਾਣ 'ਚ ਹੈਗਾ ਮਾੜਾ ਮਾੜਾ, ਬਾਕੀ ਨਹੀਂ ਮੇਰੀ ਪਹਿਚਾਣ 'ਚ ਹੈਗੇ ਜੀ ਕੌਣ ਹੈ ਕੌਣ ਨਹੀਂ ਹੈਗੇ, ਨਸ਼ੇੜੀ ਨੇ ਜੀ ਉਹ।
ਹੂੰ। ਕੀ ਨਾਂ ਜੀ ਆਪਣਾ?
ਮਨੀਸ਼ ਸੂਦ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਇੱਦਾਂ ਹੈ, ਸਾਡੀ ਪਾਰਟੀ ਸ਼ਿਵ ਸੈਨਾ ਸ਼ਿੰਦੇ ਦਾ ਇਹ ਨਵੀ ਸਿੰਘ ਵਾਈਸ ਪ੍ਰਧਾਨ ਆ ਜ਼ਿਲ੍ਹੇ ਦਾ। ਇਹ ਆਪਣੇ ਕਿਸੇ ਦੋਸਤ ਨੂੰ ਮਿਲਣ ਖੋਥੜਾਂ ਗਿਆ ਸੀਗਾ। ਉੱਥੇ ਇਹਨੂੰ ਕੁਛ ਅਣਪਛਾਤੇ ਬੰਦੇ ਪੈ ਗਏ, ਜਿਨ੍ਹਾਂ ਨੇ ਇਹਨਾਂ ਕੁੱਟਮਾਰ ਕੀਤੀ, ਇਹਦਾ ਮੋਟਰਸਾਈਕਲ ਖੋਹ ਲਿਆ, ਇਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਵਾ। ਸਾਡੀ ਉੱਥੇ ਦੇ ਜਿਹੜਾ ਮੇਲੀ ਦੇ ਹੈਗੇ ਆ ASI Satnam Singh, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਆ ਫੋਨ 'ਤੇ, ਪਰ ਮੈਨੂੰ ਉਹਨਾਂ ਨੇ ਕੋਈ ਵਧੀਆ ਰਿਸਪੌਂਸ ਨਹੀਂ ਦਿੱਤਾ ਜੀ। ਸਵੇਰ ਦਾ ਟਾਈਮ ਦਿੱਤਾ ਵਾ ਦੂਜੀ ਪਾਰਟੀ ਨੂੰ। ਮੈਂ ਉਹਨਾਂ ਨੂੰ ਇਹ ਕਿਹਾ ਵੀ ਇਹ ਕੋਈ ਬਹਿਸ ਵਸਾਈ ਦਾ ਮਸਲਾ ਨਹੀਂ ਹੈਗਾ, ਬੰਦੇ ਨਾਲ ਲੁੱਟ ਖੋਹ ਹੋਈ ਆ, ਜਿਹੜੇ ਬੰਦਿਆਂ ਨੇ ਕੀਤਾ ਜੇ ਉਹ ਤੁਸੀਂ ਟਰੇਸ ਕਰ ਲਏ ਆ ਤਾਂ ਉਹਨਾਂ ਨੂੰ ਪ੍ਰੋਪਰ ਢੰਗ ਨਾਲ ਇਨਵੈਸਟੀਗੇਟ ਕਰਕੇ ਫੜਿਆ ਜਾਵੇ। ਪਰ ਮੈਨੂੰ ਉਹਨਾਂ ਨੇ ਕੋਈ ਵਧੀਆ ਰਿਸਪੌਂਸ ਨਹੀਂ ਦਿੱਤਾ। ਬਾਕੀ ਉਹਦੀ ਚੱਲ ਰਹੀ ਆ, ਅੰਦਰ ਟ੍ਰੀਟਮੈਂਟ ਚੱਲ ਰਿਹਾ ਵਾ, ਜਿਸ ਹਿਸਾਬ ਨਾਲ ਵੀ ਹੋਊਗਾ ਉਸ ਹਿਸਾਬ ਨਾਲ ਅਗਲਾ।
ਕੋਈ ਸਰ ਕੈਸ਼ ਵਗੈਰਾ ਵੀ ਸੀ ਇਹਦੇ ਕੋਲ ਵਿਅਕਤੀ ਕੋਲ ਕਿ ਨਹੀਂ?
ਉਹਦੀ ਹਾਲੇ ਕੋਈ ਜਾਣਕਾਰੀ ਨਹੀਂ ਹੈਗੀ, ਕਿਉਂਕਿ ਹਾਲੇ ਫਿਲਹਾਲ ਉਹ ਇਹਨਾਂ
ਕਿੰਨੇ ਵਿਅਕਤੀਆਂ ਨੇ ਇਹਦੇ ਉੱਪਰ ਹਮਲਾ ਕੀਤਾ ਸਰ?
2 ਤੋਂ 3 ਸੀਗੇ ਜੀ।
ਦੋ ਤੋਂ ਤਿੰਨ ਜਣਿਆਂ ਨੇ ਇੱਥੇ ਹਮਲਾ ਕੀਤਾ।
ਹਾਂਜੀ।
ਦੋ ਤੋਂ ਤਿੰਨ ਜਣਿਆਂ ਨੇ ਇੱਥੇ ਹਮਲਾ ਕੀਤਾ।
ਅਤੇ ਕਿਸ ਚੀਜ਼ ਨਾਲ ਵਾਰ ਕੀਤਾ ਉਹਨਾਂ ਨੇ?
ਵਾਰ ਉਹਨਾਂ ਕੋਲ ਸਮਾਨ ਸੀਗਾ, ਹਨੇਰੇ 'ਚ ਨਹੀਂ ਪਤਾ ਲੱਗਾ ਇਹਨੂੰ। ਮੇਰੇ ਹਿਸਾਬ ਨਾਲ ਰੋਡ, ਜੋ ਇਹਨੇ ਦੱਸਿਆ ਰੋਡ ਵਗੈਰਾ ਸੀਗੀਆਂ ਉਹਨਾਂ ਕੋਲ, ਜਿਹੜੀ ਪਿੱਠ 'ਤੇ ਲੱਗੀ ਕਾਫੀ ਸੱਟ ਇਹਦੇ, ਚੈਸਟ 'ਤੇ ਵੀ ਲੱਗੀ ਹੈ।
ਕੋਈ ਵਿਅਕਤੀ ਪਹਿਚਾਣ 'ਚ ਆਏ?
ਨਹੀਂ, ਫਿਲਹਾਲ ਕੋਈ ਵਿਅਕਤੀ ਪਹਿਚਾਣ 'ਚ ਨਹੀਂ ਆਇਆ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ?
ਮੰਗ ਇਹੀ ਰੱਖਦੇ ਆ ਕਿ ਜਿਹੜੇ ਬੰਦੇ ਲੁੱਟ ਖੋਹ ਦਾ ਕੰਮ ਕਰਦੇ ਆ, ਇਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ ਵਾ ਤੇ ਜਲਦ ਤੋਂ ਜਲਦ ਇਹ ਬੰਦੇ ਫੜ ਹੋਣੇ ਚਾਹੀਦੇ।
ਸਰ, ਇਹ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਹਾਦਸਾ
7:30 ਦੀ ਗੱਲ ਹੈ।
7:30 ਦੇ ਆਸ-ਪਾਸ ਹੋਇਆ, 7, 7:30 ਦੇ ਆਸ-ਪਾਸ।
ਇੱਕ ਜਿਹੜੇ ਆਪਣੇ ਆਏ ਆ ਵਿਅਕਤੀ।
ਮੈਂ ਡਾਕਟਰ ਸਮੀਤਪਾਲ ਸਿੰਘ, ਸਿਵਲ ਹਸਪੀਟਲ ਫਗਵਾੜੇ ਤੋਂ ਦੱਸ ਰਿਹਾ ਕਿ ਸਾਡੇ ਕੋਲ ਇੱਕ ਪੇਸ਼ੈਂਟ ਆਏ ਨਵਦੀਪ ਸਿੰਘ ਨਾਂ ਦਾ, ਜਿਹਦੀ ਲੜਾਈ ਹੋਈ ਸੀਗੀ ਖੋਥੜਾ ਪਿੰਡ, ਬਟ ਉਹ ਸਾਡੇ ਡਿਸਟ੍ਰਿਕਟ ਦੇ ਅੰਡਰ ਨਹੀਂ ਆਉਂਦਾ, ਇਸ ਕਰਕੇ ਉਹਨੂੰ ਬੰਗੇ ਸਿਵਲ ਹਸਪੀਟਲ ਬੰਗੇ ਰੈਫਰ ਕਰ ਦਿੱਤਾ ਗਿਆ ਹੈ। ਪੇਸ਼ੈਂਟ ਦੀ ਕੰਡੀਸ਼ਨ ਠੀਕ ਹੈ, ਪ੍ਰਾਇਮਰੀ ਟ੍ਰੀਟਮੈਂਟ ਦੇ ਕੇ ਉਹਨੂੰ ਪੇਸ਼ੈਂਟ ਨੂੰ ਰੈਫਰ ਕਰ ਦਿੱਤਾ।
ਕੋਈ ਨਾਮ ਵਗੈਰਾ ਹੈ ਸਰ?
ਪੇਸ਼ੈਂਟ ਦਾ ਨਾਮ ਨਵਦੀਪ ਸਿੰਘ ਹੈ।
ਕਿੱਥੇ ਦੇ ਰਹਿਣ ਵਾਲੇ ਆ?
ਇਹ ਸ਼ਹੀਦ ਊਧਮ ਸਿੰਘ ਨਗਰ ਦੇ ਹੈਗੇ ਫਗਵਾੜਾ ਦੇ।
ਕੋਈ ਫਾਦਰ ਨੇਮ ਵਗੈਰਾ ਹੈ ਇਹਨਾਂ ਦਾ?
ਫਾਦਰ ਨੇਮ ਉਹਨਾਂ ਦਾ ਦਲਜਿੰਦਰ ਸਿੰਘ ਹੈ।
ਤੇ ਰੈਫਰ ਹੁਣ ਨਵੇਂ ਸ਼ਹਿਰ ਕੀਤਾ ਕਿ ਜਾਂ ਬੰਗੇ?
ਇਹ ਬੰਗੇ ਕੀਤਾ ਜੀ।